ਬਾਕੀ ਸਾਨੂੰ ਤਾਂ ਬਸ ਇੰਨਾ ਕੁ ਸਿਰਫ ਪਤਾ ਲੱਗਿਆ ਵੀ ਰੂਮ ਦੇ ਵਿੱਚ ਜਿੰਨੇ ਮੁੰਡੇ ਸੀਗੇ ਸਾਰੇ ਇਕੱਠਿਆਂ ਨੂੰ ਪੁਲਿਸ ਨੇ ਛਾਪਾ ਮਾਰ ਲਿਆ ਤਾਂ ਲੈ ਗਏ। ਕਈ ਦਿਨ ਬਾਅਦ ਸਾਨੂੰ ਪਤਾ ਲੱਗਿਆ, ਜਦੋਂ ਫੋਨ ਬੰਦ ਹੋਣ ਲੱਗਿਆ, ਸਾਨੂੰ ਕਿਸੇ ਮੁੰਡੇ ਨੇ ਦੱਸਿਆ ਪੁਲਿਸ ਚੱਕ ਕੇ ਲੈ ਗਈ ਮਨਪ੍ਰੀਤ ਨੂੰ। ਬਾਕੀ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਹੈਗਾ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ ਹੈ। ਬਸ ਮੇਰੇ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਮੇਰਾ ਬੱਚਾ ਘਰ ਆਉਣਾ ਚਾਹੀਦਾ, ਮੇਰਾ ਬੱਚਾ ਬੇਕਸੂਰ ਆ।
ਕਿੰਨਾ ਸਮਾਂ ਹੋ ਗਿਆ ਉਹਨੂੰ ਬਾਹਰ?
ਡੇਢ ਸਾਲ ਹੋ ਗਿਆ ਜੀ ਅੰਦਰ ਜੇਲ੍ਹ ਚੋਂ।
ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ ਜੀ?
ਕਦੇ ਨਹੀਂ ਜੀ ਖੁੱਲ ਕੇ ਸਾਡੇ ਨਾਲ ਗੱਲਬਾਤ ਹੋਈ ਹੈਗੀ। ਰੱਖੜੀ ਨਾਲ ਮੇਰੀ ਗੱਲ ਹੋਈ ਹੈ ਜੀ ਬਸ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਅਜਿਹੇ ਕੇਸ ਲੜਦੀਆਂ ਜਾਂ ਕੋਈ ਸਰਕਾਰੀ ਅਧਿਕਾਰੀ ਹੈ, ਸਰਕਾਰ ਨੂੰ ਕੋਈ ਅਪੀਲ ਕੀਤੀ ਜਾਂ ਕਰਨੀ ਚਾਹੁੰਦੇ ਹੋ?
ਹਾਂਜੀ, ਕਰਨੀ ਚਾਹੁੰਦੀ, ਕੀਤੀ ਤਾਂ ਹੈ ਨਹੀਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਮੇਰੀ ਹੱਥ ਜੋੜ ਕੇ ਬੇਨਤੀ, ਮੇਰਾ ਬੇਟਾ ਬਸ ਘਰ ਆ ਜਾਵੇ। ਜੇ ਸਰਕਾਰ ਛੱਡ ਦੀ ਤਾਂ ਠੀਕ ਆ, ਮੈਂ ਤਾਂ ਨਹੀਂ ਆਪਣੇ ਆਪ ਨੂੰ ਕੁਛ ਕਰ ਲੈਣਾ ਜੀ, ਮੈਂ ਰਹਿ ਨਹੀਂ ਸਕਦੀ ਹੈਗੀ।
ਬੇਟੇ ਦਾ ਵਿਆਹ ਹੋਇਆ ਹੋਇਆ ਜੀ?
ਨਹੀਂ ਜੀ, ਹੋਇਆ ਨਹੀਂ ਹੈਗਾ।
ਮੇਰਾ ਬ੍ਰਦਰ ਬਾਹਰ ਦੁਬਈ 'ਚ ਕੰਮ ਕਰਨ ਲਈ ਗਿਆ ਸੀਗਾ ਜੀ।
ਸਾਨੂੰ ਦੱਸ ਦਿਓ ਕਦੋਂ ਗਿਆ?
ਉਹ ਦੋ ਹਜ਼ਾਰ ਵੀਹ ਦੇ ਵਿੱਚ ਗਿਆ ਸੀਗਾ ਜੀ।
ਅੱਛਾ।
ਹਾਂਜੀ।
ਕੀ ਨਾਮ ਆ ਤੁਹਾਡੇ ਬ੍ਰਦਰ ਦਾ?
ਮੇਰੇ ਬ੍ਰਦਰ ਦਾ ਨਾਮ ਆ ਮਨਪ੍ਰੀਤ ਸਿੰਘ ਹੈ ਜੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਕਰੀਬ ਹੋਊਗੀ ਪੱਚੀ ਛੱਬੀ ਸਾਲ ਹੋ ਗਈ ਜੀ।
ਕਿੰਨਾ ਸਮਾਂ ਹੋ ਗਿਆ ਬਾਹਰ ਗਏ ਨੂੰ?
ਉਹਨੂੰ ਤਿੰਨ ਸਾਲ ਤੋਂ ਉੱਪਰ ਹੋ ਗਏ ਜੀ ਇਹਨੂੰ।
ਹਾਂਜੀ।
ਕਿਸੇ ਕੰਪਨੀ ਦੇ ਥਰੂ ਗਏ ਸੀ ਜਾਂ ਕਿੱਥੋਂ?
ਹਾਂਜੀ, ਕੰਪਨੀ ਤੋਂ ਗਏ ਸੀ ਅਸੀਂ।
ਅੱਛਾ, ਹੁਣ ਦੱਸੋ ਕੀ ਘਟਨਾ ਵਾਪਰੀ ਹੈ?
ਹਾਂਜੀ। ਉੱਥੇ ਉਹ ਰੂਮਮੇਟ ਰਹਿੰਦਾ ਸੀ ਨਾਲ ਦੀ, ਤੇ ਉਹ ਰੂਮਮੇਟ ਨਾਲ ਨਾਲ ਦੇ ਆਪਣੇ ਡਰੱਗ ਵਗੈਰਾ ਕਰਦੇ ਸੀਗੇ। ਉਹਦੇ ਨਾਲ ਹੀ ਨਾ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ ਰੂਮ ਚੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਉਸ ਤੋਂ ਥੋੜ੍ਹਾ ਚਿਰ ਪਹਿਲਾਂ ਸਾਨੂੰ ਫੋਨ ਕੀਤਾ ਸੀਗਾ ਉਹਨੇ, ਕਹਿੰਦਾ ਮੇਰਾ ਬੜਾ ਬ੍ਰਦਰ ਦੁਬਈ ਦੇ ਵਿੱਚ ਆ, ਜਿਹਦੇ ਕੋਲ ਭੇਜੇ ਕੰਮ ਕਰਨ ਵਾਸਤੇ। ਉਹਨੂੰ ਉਹਨੂੰ ਕਿਹਾ ਸੀ ਫੋਨ ਰੱਖ ਕੇ ਵੀ ਮੇਰਾ ਰੂਮ ਚੇਂਜ ਕਰ ਦਿਓ, ਤੇ ਰੂਮ 'ਚ ਮੁੰਡੇ ਗਲਤ ਰਹਿ ਰਹੇ ਨੇ ਇੱਥੇ ਭਾਜੀ। ਤੇ ਮੇਰੇ ਬ੍ਰਦਰ ਨੇ ਕਿਹਾ ਵੀ ਦੋ ਤਿੰਨ ਦਿਨ ਰਹਿ ਤੂੰ ਰੂਮ 'ਚ, ਉਸ ਤੋਂ ਬਾਅਦ ਤੇਰਾ ਰੂਮ ਚੇਂਜ ਕਰ ਦਾਂਗੇ ਆਪਾਂ ਉੱਥੋਂ।
ਪਹਿਲਾਂ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜਾਂ ਕਿਤੇ ਹੋਰ ਰਹਿੰਦਾ?
ਨਹੀਂ, ਪਹਿਲਾਂ ਕਿਸੇ ਹੋਰ ਕੰਪਨੀ ਸੀਗਾ ਉੱਥੇ ਹੀ।
ਅੱਛਾ।
ਹਾਂਜੀ।
ਕਿੰਨਾ ਸਮਾਂ ਹੋਇਆ ਉਹ ਕੰਪਨੀ ਬਦਲੇ ਨੂੰ ਉਹਨੂੰ?
ਉਹ ਕੰਪਨੀ ਜਿੱਥੇ ਪਹਿਲਾਂ ਭੇਜਿਆ ਸੀਗਾ, ਉੱਥੇ ਸੱਤ ਅੱਠ ਮਹੀਨੇ ਰਿਹਾ ਨਵੀਂ ਕੰਪਨੀ ਤੇ ਹੀ।
ਅੱਛਾ।
ਹਾਂਜੀ।
ਇਹਨਾਂ ਮੁੰਡਿਆਂ ਨਾਲ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹ ਮੁੰਡਾ ਰਹਿੰਦਾ ਸਿਰਫ ਤਿੰਨ ਦਿਨ ਹੋਏ ਸੀ ਉਹਨੂੰ ਸਰ।
ਕੀ ਹੋਇਆ ਫਿਰ ਦੱਸੋ ਤਫਸੀਲ ਨਾਲ।
ਤਿੰਨ ਦਿਨ ਬਾਅਦ ਜਾ ਕੇ ਸਾਨੂੰ ਕਈ ਦਿਨ ਬਾਅਦ ਪਤਾ ਲੱਗਿਆ ਵੀ ਫੋਨ ਜਦੋਂ ਬੰਦ ਆਉਣ ਲੱਗਾ ਮੁੰਡੇ ਨਾਲ ਕਾਲ ਆਈ ਨਾ ਕੋਈ ਬੈਸਤ ਆਈ, ਤੇ ਫਿਰ ਸਾਨੂੰ ਉਹਨੇ ਮੁੰਡੇ ਨੂੰ ਫੋਨ ਕੀਤਾ ਉੱਧਰ ਬਾਅਦ ਜੇਲ੍ਹ ਚੋਂ ਜੀ।
ਹੁਣ ਇਸ ਟਾਈਮ ਜਿਹੜਾ ਤੁਹਾਡਾ ਬ੍ਰਦਰ ਕਿੱਥੇ ਆ ਉਹ?
ਇਸ ਟਾਈਮ ਅਜਮਾਨ ਜੇਲ੍ਹ ਵਿੱਚ ਸਰ ਉਹ।
ਕਿੰਨਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਕਰੀਬ ਨੂੰ ਡੇਢ ਸਾਲ ਦਾ ਹੋ ਚੁੱਕਾ ਜੀ।
ਤੁਹਾਡੇ ਨਾਲ ਕਿਵੇਂ ਸੰਪਰਕ ਹੁੰਦਾ ਉਹਦਾ?
ਸਾਨੂੰ ਸਰ ਫੋਨ ਹੀ ਕਰ ਦਿੰਦਾ ਉਹ ਜੇਲ੍ਹ ਦੇ ਵਿੱਚੋਂ ਹੀ।
ਤੁਸੀਂ ਉਹਨਾਂ ਦੀ ਰਿਹਾਈ ਲਈ ਕਿਸੇ ਹੋਰ ਅਹ, ਸੰਸਥਾ ਜਾਂ ਕਿਸੇ ਹੋਰ ਨਾਲ ਸੰਪਰਕ ਕੀਤਾ?
ਮੈਂ ਕਿਸੇ ਨਾਲ ਸੰਪਰਕ ਨਹੀਂ ਕੀਤਾ ਸੀ, ਸਿਰਫ ਇੱਕ ਵਰਾਈ ਨੂੰ ਚਿੱਠੀ ਪਾਈ ਹੈ ਪਟਿਆਲੇ 'ਚ ਜੀ।
ਕੀ ਉਹ ਵਿਆਹਿਆ ਹੋਇਆ ਸੀਗਾ ਜਾਂ ਕਿਵੇਂ?
ਨਹੀਂ, ਅਨਮੈਰਿਡ ਸਰ ਉਹ।
ਅੱਛਾ।
ਹਾਂਜੀ।
ਤੁਹਾਡੀ ਕੀ ਅਹ, ਜਾਣੀ ਕਿ ਅਪੀਲ ਹੈ ਤੁਹਾਡੀ?
ਸਾਡੀ ਤਾਂ ਇਹ ਸਰਕਾਰ ਅੱਗੇ ਅਪੀਲ ਆ ਵੀ ਸਾਡੇ ਬੱਚੇ ਨੂੰ ਰਿਹਾ ਕਰਵਾਇਆ ਜਾਵੇ ਉੱਥੋਂ।